ਹੋ ਤਲ ਗੁਰ ਸੇਵੀਐ ਅਹਨਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹੁ। ਸੂਹੀ ਮਹੱਲਾ ਪੰਜਵਾਂ। ਬੈਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਦੇ ਨਿਤ ਪਾਰਚ। ਬੈਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਦੇ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜੀਤ ਪਦਾਰਥ ਜਨਮ ਪਦਾਰਥ ਜੀਤ ਹਰ ਸ਼ਰਣੀ ਰਹਾਉ। ਕਰਤ ਵਿਕਾਰ ਦੂੰ ਕਰ ਝਾਰਤ, ਰਾਮ ਰਤਨ ਰਿਦ ਤਿਲ ਨਹੀਂ ਧਾਰਤ। ਭਰਨ ਪੋਖਣ ਸੰਗ ਔਦ ਮਹਾਨੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਸੂਹੀ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਬਹਿਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਦੇ ਨਿਤ ਪਾਰਚ। ਐ ਬੰਦਿਆ, ਤੇਰੀ ਜ਼ਿੰਦਗੀ ਦੀ ਨਦੀ ਵਹਿੰਦੀ ਜਾ ਰਹੀ ਹੈ, ਵਹਿੰਦੀ ਜਾ ਰਹੀ ਹੈ, ਕਦੇ ਧਿਆਨ ਨਹੀਂ ਕੀਤਾ। ਜ਼ਿੰਦਗੀ ਦਾ ਅੰਤਲਾ ਪੜਾਅ ਵੀ ਆ ਗਿਆ, ਪਰ ਪਰਮੇਸ਼ਰ ਦੇ ਨਾਲ ਨਿਹੁ ਨਹੀਂ ਪਾਇਆ। ਮਿਥਿਆ ਮੋਹ ਬੰਦੇ ਨਿਤ ਪਾਰਚ। ਜਿਹੜੀਆਂ ਚੀਜ਼ਾਂ ਤੇਰੇ ਨਾਲ ਨਹੀਂ ਜਾਣੀਆਂ, ਉਹਨਾਂ ਦੇ ਮੋਹ ਦੇ ਵਿੱਚ ਪੰਡਾਂ ਬੰਨ੍ਹ ਬੰਨ੍ਹ ਕੇ ਇਕੱਠੀਆਂ ਕਰ ਰਿਹਾ ਹੈ, ਪਰ ਪਰਮੇਸ਼ਰ ਦੇ ਨਾਮ ਸਿਮਰਨ ਵਾਲੀ ਪੰਡ ਅਜੇ ਨਹੀਂ ਬੰਨ੍ਹੀ। ਮਾਧਵੇ ਭਜ ਦਿਨ ਨਿਤ ਰੈਣੀ, ਉਸ ਅਕਾਲ ਪੁਰਖ ਪਰਮਾਤਮਾ ਨੂੰ ਸਿਮਰ ਦਿਨੇ ਵੀ ਅਤੇ ਰਾਤ ਵੀ। ਹਾਥ ਪਾਉ ਸਭ ਕਾਮ ਸਾਜ ਚੀਤ ਨਿਰੰਜਣ ਨਾਲ। ਕੋਈ ਅਚੇਚ ਕਰਨ ਦਾ ਮਤਲਬ ਨਹੀਂ ਪਿਆਰਿਓ। ਵਾਹਿਗੁਰੂ ਗੁਰਮੰਤਰ ਹੈ, ਵਾਹਿਗੁਰੂ ਸਿਮਰਨ ਹੈ। ਚੱਲਦਿਆਂ ਫਿਰਦਿਆਂ ਉੱਠਦਿਆਂ ਬੈਠਿਆਂ ਅਸੀਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲਈਏ ਪਿਆਰਿਓ, ਤੇ ਸਾਡਾ ਪਾਰ ਉਤਾਰਾ ਹੋ ਸਕਦਾ। ਜਨਮ ਪਦਾਰਥ ਜੀਤ ਹਰ ਸ਼ਰਣੀ, ਜੇ ਤੂੰ ਉਸ ਮਾਧਵ ਨੂੰ, ਉਸ ਅਕਾਲ ਪੁਰਖ ਪਰਮਾਤਮਾ ਨੂੰ, ਉਸ ਪਰਮੇਸ਼ਰ ਨੂੰ ਦਿਨੇ ਰਾਤ ਸਿਮਰੇਗਾ ਤੇ ਫਿਰ ਤੂੰ ਇਸ ਜਨਮ ਦੇ ਵਿੱਚ ਇਹ ਬਾਜੀ ਜਿੱਤ ਕੇ ਜਾਵੇਂਗਾ। ਜੋ ਤੇਰੇ ਮਨ ਦੀਆਂ ਡਿਮਾਂਡਾਂ ਨੇ, ਜੋ ਤੇਰੇ ਮਨ ਦੀਆਂ ਇੱਛਾਵਾਂ ਨੇ, ਉਹ ਸਤਿਗੁਰੂ ਪੂਰੀਆਂ ਕਰੇਗਾ। ਕਦੇ ਵੀ ਮੰਗਣ ਲੱਗਿਆਂ ਫਲ ਦੀ ਆਸ ਨਾ ਰੱਖੋ, ਫੁੱਲਾਂ ਦੀ ਆਸ ਨਾ ਰੱਖੋ, ਰੁੱਖ ਦੀਆਂ ਜੜ੍ਹਾਂ ਦੀ ਆਸ ਰੱਖੋ। ਰੁੱਖ ਦੀਆਂ ਜੜ੍ਹਾਂ ਹੋਣ ਤੇ ਪਿਆਰਿਓ ਫਲ ਵੀ ਨੇ, ਫੁੱਲ ਵੀ ਨੇ, ਛਾਂ ਵੀ ਹੈ, ਸਾਰਾ ਕੁਛ ਹੀ ਹੈ। ਜੇ ਫਲ ਦੀ ਆਸ ਰੱਖਾਂਗੇ ਪਿਆਰੇ ਤੇ ਇਕੱਲਾ ਫਲ ਹੀ ਪ੍ਰਾਪਤ ਹੋਵੇਗਾ। ਸੋ ਕਹਿਣ ਦਾ ਭਾਵ ਕਿ ਪਰਮੇਸ਼ਰ ਦਾ ਸਿਮਰਨ ਕਰੋ, ਪਰਮੇਸ਼ਰ ਦੇ ਨਾਮ ਨਾਲ ਜੁੜੋ ਤੇ ਉਹਦੇ ਕੋਲੋਂ ਝੋਲੀਆਂ ਭਰਨ ਵਾਸਤੇ ਨਾਮ ਸਿਮਰਨ ਕਰੋਗੇ ਤੇ ਉਹ ਸਾਰਾ ਕੁਛ ਹੀ ਦੇਵੇਗਾ। ਰਹਾਉ। ਕਰਤ ਵਿਕਾਰ ਦੂ ਕਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਹੁਣ ਦੋਵੇਂ ਹੱਥ ਧੋ ਕੇ ਮਾਇਆ ਮਾਇਆ ਕੂਕਦਿਆਂ ਮਾਇਆ ਦੇ ਮਗਰ ਲੱਗ ਗਏ ਆ। ਮਾਇਆ ਵੀ ਸਾਥ ਨਹੀਂ ਦਿੰਦੀ। ਰਾਮ ਰਤਨ ਰਿੱਧ ਤਿਲ ਨਹੀਂ ਧਾਰਤ, ਪਰਮੇਸ਼ਰ ਦਾ ਸਿਮਰਨ ਤੂੰ ਇੱਕ ਪਲ ਵਾਸਤੇ ਨਹੀਂ ਆਪਣੇ ਹਿਰਦੇ ਦੇ ਵਿੱਚ ਧਾਰਿਆ। ਐਸਾ ਇੱਕ ਪਿਆਰਿਓ ਗੁਰਮੁਖ ਪਿਆਰਾ ਪੁਰਾਣੇ ਸਮੇਂ ਦੀ ਗੱਲ, ਜਿਵੇਂ ਕੋਈ ਸਿਮਰਨ ਦੇ ਨਾਲ ਜੁੜਦਾ ਹੈ, ਉਸੇ ਤਰ੍ਹਾਂ ਉਹ ਆਪਣੇ ਕਾਰੋਬਾਰ ਦੇ ਨਾਲ ਜੁੜ ਗਿਆ। ਕਾਰੋਬਾਰ ਦੇ ਵਿੱਚ ਇੰਨਾ ਖੁੱਭਿਆ ਕਿ ਪਰਮੇਸ਼ਰ ਦੇ ਸਿਮਰਨ ਦਾ ਚੇਤਾ ਹੀ ਭੁੱਲ ਗਿਆ। ਪਰ ਕਾਰੋਬਾਰ ਬੜਾ ਤਰੱਕੀ 'ਚ, ਚੜ੍ਹਦੀ ਕਲਾ 'ਚ ਕਰ ਲਿਆ। ਹੁਣ ਕਾਰੋਬਾਰ ਚੱਲ ਪਿਆ, ਬੱਚੇ ਆ ਗਏ, ਬੱਚੇ ਵੱਡੇ ਹੋ ਗਏ, ਬੱਚੇ ਸਿਆਣੇ ਹੋ ਗਏ।
ਤੇ ਮਨ ਦੇ ਵਿੱਚ ਬੱਚਿਆਂ ਦੇ ਸੋਚ ਆਈ ਕਿ ਬਾਪੂ ਨੇ ਇੰਨੀ ਜਾਇਦਾਦ ਬਣਾ ਲਈ ਹੈ ਤੇ ਬਾਪੂ ਨੇ ਸਿਮਰਨ ਵਾਲੇ ਬੰਨੇ ਧਿਆਨ ਨਹੀਂ ਦਿੱਤਾ, ਹੁਣ ਅਖੀਰੀ ਸਮਾਂ ਆ ਗਿਆ, ਹੋਵੇ ਨਾ ਇਹਦੇ ਕੋਲੋਂ ਪੁੰਨ ਦਾਨ ਕਰਵਾ ਲਈਏ। ਕਹਿੰਦੇ ਕੁਝ ਬੋਰੀਆਂ ਕਣਕ ਦੀਆਂ, ਕੁਝ ਸੋਨੇ ਦੀਆਂ ਮੋਹਰਾਂ, ਥਾਲ ਭਰ ਕੇ ਕੱਪੜਾ ਪਾ ਕੇ ਰੱਖ ਲਈਆਂ ਬਾਪੂ ਮੰਜੇ ਤੇ। ਹੁਣ ਜਦੋਂ ਮੋਹਰਾਂ ਰੱਖ ਲਈਆਂ, ਕਣਕ ਰੱਖ ਲਈ, ਪਿੰਡ ਦੇ ਵਿੱਚ ਕਹਿ ਦਿੱਤਾ ਜੋ ਗਰੀਬ ਘਰ ਸੀ, ਭਾਈ ਤੁਸੀਂ ਕਣਕ ਖਾਣ ਵਾਸਤੇ ਲਿਜਾਣੀ ਲਿਜਾ ਸਕਦੇ, ਮੋਹਰਾਂ ਸੋਨੇ ਦੀਆਂ ਮਿਲਣਗੀਆਂ। ਲਾਈਨਾਂ ਲੱਗ ਗਈਆਂ ਸੰਗਤਾਂ ਦੀਆਂ। ਬਾਪੂ ਦੇ ਮੰਜੇ ਦੇ ਕੋਲ ਮੁੰਡਿਆਂ ਨੇ ਬਾਪੂ ਨੂੰ ਉਠਾਇਆ, ਬਾਪੂ ਉੱਠ। ਕਹਿੰਦਾ ਪੁੱਤ ਦੱਸੋ। ਕਹਿੰਦੇ ਵੀ ਤੂੰ ਇੱਕ ਕਣਕ ਨੂੰ ਹੱਥ ਲਾ, ਇਹ ਕਣਕ ਤੇਰੇ ਨਾਂ ਤੇ ਵੰਡ ਦਈਏ। ਹੁਣ ਬਾਪੂ ਨੇ ਨਾ ਤੇ ਕਦੇ ਸਿਮਰਨ ਕੀਤਾ ਸੀ, ਨਾ ਬਾਪੂ ਕਦੇ ਗੁਰਦੁਆਰੇ ਗਿਆ ਸੀ, ਨਾ ਦਸਵੰਧ ਕੱਢਿਆ ਸੀ। ਤੇ ਉੱਚੀ ਸਾਰੀ ਕਹਿਣ ਲੱਗਾ, ਕਮਬਖਤੋ, ਆ ਸੋਨੇ ਰੰਗੀ ਕਣਕ ਮੈਂ ਲੋਕਾਂ 'ਚ ਵੰਡ ਦੇਵਾਂ, ਤੁਹਾਨੂੰ ਪਤਾ ਕਮਾਈ ਕਿਵੇਂ ਕਰੀਦੀ? ਮਿਹਨਤ ਬੜੀ ਮੁਸ਼ਕਲ ਦੇ ਨਾਲ ਹੁੰਦੀ ਹੈ, ਬੜੀ ਔਖੀ ਕਮਾਈ ਕਰਕੇ ਮੈਂ ਇਹ ਕਣਕ ਜੋੜੀ, ਇਹ ਕਣਕ ਮੈਂ ਨਹੀਂ ਵੰਡਣੀ। ਮੁੰਡੇ ਚੁੱਪ ਕਰ ਗਏ। ਦੇਖਿਆ ਦੋ ਕੁ ਮਿੰਟ, ਕਹਿਣ ਲੱਗੇ ਚੱਲ ਬਾਪੂ ਆ ਥਾਲ ਨੂੰ ਹੀ ਹੱਥ ਲਾ ਦੇ। ਕਹਿੰਦਾ ਥਾਲ 'ਚ ਕੀ ਆ? ਕਹਿੰਦਾ ਸੋਨੇ ਦੀਆਂ ਮੋਹਰਾਂ। ਤੇ ਬਾਪੂ ਦਾ ਇੱਕਦਮ ਤਰੋਹ ਨਿਕਲ ਗਿਆ, ਉਹ ਕਣਕ ਵੰਡਣ ਤੋਂ ਤੁਹਾਨੂੰ ਰੋਕਣ ਡਿਆ, ਤੁਸੀਂ ਸੋਨੇ ਦੀਆਂ ਮੋਹਰਾਂ ਵੰਡਣ ਦੀਆਂ ਗੱਲਾਂ ਕਰਦੇ ਹੋ। ਜਦੋਂ ਉੱਚੀ ਸਾਰੀ ਬੋਲਿਆ ਤੇ ਨਾਲ ਹੀ ਪ੍ਰਾਣ ਪਖੇਰੂ ਬਾਪੂ ਦੇ ਉੱਡ ਗਏ। ਹੁਣ ਬਾਪੂ ਪੂਰਾ ਹੋ ਗਿਆ। ਬੱਚੇ ਸੋਚਦੇ ਨੇ ਕਿ ਇਹਦਾ ਪਾਰ ਉਤਾਰਾ ਵੀ ਹੋ ਜਾਵੇ। ਉਹਨਾਂ ਜ਼ਮਾਨਿਆਂ ਦੇ ਵਿੱਚ ਲੋਕ ਹਰਿਦੁਆਰ ਫੁੱਲ ਲੈ ਕੇ ਜਾਂਦੇ ਹੁੰਦੇ ਸੀ। ਕਹਿੰਦੇ ਚਲੋ ਆਪਾਂ ਸਾਬਤਾ ਸੂਬਤਾ ਬਾਪੂ ਹਰਿਦੁਆਰ ਚੜ੍ਹਾਈਏ। ਵਹਿੰਗੀ ਤਿਆਰ ਕਰ ਲਈ, ਵਿਮਾਨ ਤਿਆਰ ਕਰ ਲਿਆ, ਨਾਲ ਸੰਗਤਾਂ ਜੁੜ ਗਈਆਂ, ਲੈ ਕੇ ਤੁਰ ਪਏ। ਰਾਤ ਹੋਈ ਰਸਤੇ ਦੇ ਵਿੱਚ ਤੇ ਪਿਆਰਿਓ ਰਸਤੇ ਦੇ ਵਿੱਚ ਇੱਕ ਸਰਾਂ ਦੇ ਵਿੱਚ ਉਤਾਰਾ ਕੀਤਾ। ਸੰਗਤਾਂ ਬੈਠੀਆਂ, ਗੱਲਾਂ ਬਾਤਾਂ ਰਾਤ ਕੀਤੀਆਂ ਕਿ ਸਵੇਰੇ ਆਪਾਂ ਇੰਨੇ ਵਜੇ ਚੱਲਾਂਗੇ, ਤੇ ਕਹਾਣੀਆਂ ਪਾਉਣੀਆਂ ਸ਼ੁਰੂ ਕਰਤੀਆਂ। ਵੇਖ ਲਾ ਸਾਰੀ ਉਮਰ ਬਾਪੂ ਨੇ ਕਮਾਈ ਵੱਲੋਂ ਕਮੀ ਕੋਈ ਨਹੀਂ ਛੱਡੀ ਤੇ ਸਿਮਰਨ ਨਹੀਂ ਕੀਤਾ, ਨਾਮ ਨਹੀਂ ਲਿਆ। ਇਸ ਕਰਕੇ ਆਪਣੇ ਮਨ ਦੇ ਵਿੱਚ ਵਿਚਾਰ ਆਈ ਵੀ ਚਲੋ ਇਸ ਤਰ੍ਹਾਂ ਹੀ ਹਰਿਦੁਆਰ ਹੀ ਕਿਤੇ ਪਾਰ ਉਤਾਰਾ ਹੋ ਜਾਏ ਬਾਪੂ ਦਾ।
ਹੁਣ ਪਿਆਰਿਓ, ਉਸ ਜਗ੍ਹਾ ਤੇ ਸਰਾਂ ਦੇ ਵਿੱਚ ਇੱਕ ਲੱਤਾਂ ਤੋਂ ਹੀਣਾ ਸੀ। ਉਸ ਦੇ ਮਨ ਦੇ ਵਿੱਚ ਤੰਗ ਸੀ ਕਿ ਮੈਂ ਹਰਿਦੁਆਰ ਇਸ਼ਨਾਨ ਕਰ ਲਵਾਂ, ਮੱਥਾ ਟੇਕ ਲਾਂ, ਪਰ ਲਿਜਾਂਦਾ ਕੋਈ ਨਹੀਂ ਸੀ। ਸਾਧਨ ਉਹਨਾਂ ਜ਼ਮਾਨੇ 'ਚ ਨਹੀਂ ਸੀ। ਸਾਧਨ ਨਾ ਹੋਣ ਕਰਕੇ ਤੇ ਪਿਆਰਿਓ ਉਹਨੂੰ ਕੋਈ ਲਿਜਾ ਨਹੀਂ ਸੀ ਰਿਹਾ। ਉਹਦੇ ਮਨ ਦੇ ਵਿੱਚ ਲੋਚਾ ਸੀ ਤੇ ਕਹਿਣ ਲੱਗਾ ਕਿ ਬਾਪੂ ਨੇ ਤੇ ਸਾਰੀ ਉਮਰ ਚੱਜ ਦਾ ਕੰਮ ਕੀਤਾ ਨਹੀਂ, ਹੋਵੇ ਨਾ ਥੱਕੇ ਟੁੱਟੇ ਨੇ, ਨੀਂਦ ਆ ਗਈ, ਸੌਂ ਗਏ ਆ। ਬਾਪੂ ਨੂੰ ਖਿੱਚ ਕੇ ਉਸ ਪਿੰਗਲੇ ਨੇ, ਲੱਤਾਂ ਤੋਂ ਵਿਹੂਣੇ ਨੇ ਬਾਹਰ ਕਰ ਦਿੱਤਾ ਤੇ ਬਾਪੂ ਦੀ ਜਗ੍ਹਾ ਤੇ ਆ ਪੈ ਗਿਆ। ਹੁਣ ਉਹਨਾਂ ਜ਼ਮਾਨੇ 'ਚ ਕਿਹੜੀਆਂ ਲਾਈਟਾਂ ਸਨ, ਮੂੰਹ ਹਨੇਰੇ ਉੱਠੇ, ਵਿਵਾਨ ਚੁੱਕਿਆ, ਹਰਿਦੁਆਰ ਨੂੰ ਚਾਲੇ ਪਾ ਲਏ। ਹੁਣ ਪਿਆਰਿਓ ਹਰਿਦੁਆਰ ਅੱਪੜ ਗਏ। ਹਰਿਦੁਆਰ ਜਾ ਕੇ ਜਦੋਂ ਵਿਮਾਨ ਰੱਖਿਆ ਕੰਢੇ ਤੇ, ਤੇ ਪਿੰਗਲੇ ਨੇ ਮਾਰੀ ਛਾਲ ਤੇ ਪਾਣੀ ਦੇ ਵਿੱਚ। ਵੇਖ ਕੇ ਹੈਰਾਨ ਰਹਿ ਗਏ, ਬਾਪੂ ਕਿੱਥੇ ਰਹਿ ਗਿਆ, ਪਿੰਗਲਾ ਕਿਵੇਂ ਬਣ ਗਿਆ। ਉਹਨੂੰ ਬੁਰਾ ਭਲਾ ਬੋਲਣ ਲੱਗੇ। ਕਹਿੰਦਾ ਮੈਨੂੰ ਬੁਰਾ ਭਲਾ ਨਾ ਬੋਲੋ, ਤੁਹਾਡਾ ਧੰਨਵਾਦ, ਤੁਹਾਡਾ ਜੀਵਨ ਸਫਲਾ ਹੋ ਗਿਆ। ਕਹਿੰਦਾ ਬਾਪੂ ਨੇ ਤੁਹਾਡਾ ਸਾਰੀ ਉਮਰ ਕਿਤੇ ਗੁਰਦੁਆਰੇ ਨਹੀਂ ਸੀ ਗਿਆ, ਬਾਪੂ ਨੇ ਤੇ ਕਦੇ ਨਾਮ ਨਹੀਂ ਸਿਮਰਨ ਨਹੀਂ ਸੀ ਕੀਤਾ, ਉਹਨੇ ਇਸੇ ਚੱਕਰ 'ਚ ਹੀ ਰਹਿਣਾ ਸੀ। ਮੇਰੀ ਸਾਰੀ ਉਮਰ ਲੰਘ ਗਈ ਏ, ਮੇਰੇ ਮਨ 'ਚ ਤੰਗ ਸੀ ਕਿ ਮੈਨੂੰ ਕੋਈ ਹਰਿਦੁਆਰ ਦਾ ਇਸ਼ਨਾਨ ਕਰਾ ਦੇਵੇ, ਤੁਹਾਡਾ ਭਲਾ ਹੋਵੇ, ਤੁਸੀਂ ਮੈਨੂੰ ਇਸ਼ਨਾਨ ਕਰਾ ਦਿਓ। ਹੁਣ ਵਾਹ ਦਾਈ ਪਿਆਰਿਓ ਉੱਥੋਂ ਮੁੜੇ, ਆਣ ਕੇ ਸਰਾਂ ਦੇ ਵਿੱਚੋਂ ਬਾਪੂ ਨੂੰ ਲਿਆ। ਕਹਿੰਦੇ ਹੁਣ ਪਿੰਡ ਨੂੰ ਲਿਜਾਵਾਂਗੇ ਤੇ ਟਾਈਮ ਜ਼ਿਆਦਾ ਹੋ ਜਾਏਗਾ, ਇੱਥੇ ਸੰਸਕਾਰ ਕਰ ਦਈਏ, ਫੁੱਲ ਜਿਹੜੇ ਨੇ ਆਪਾਂ ਪਿੰਡ ਲੈ ਚੱਲਾਂਗੇ ਤੇ ਪਿੰਡੋਂ ਆਪਾਂ ਲਿਜਾ ਕੇ ਫੁੱਲ ਕਿਸੇ ਪੰਡਤ ਤੋਂ ਹਵਨ ਕਰਵਾ ਕੇ, ਰੱਬ ਰੱਬ ਕਰਵਾ ਕੇ ਆਪਾਂ ਫਿਰ ਪਾ ਦਿਆਂਗੇ। ਹੁਣ ਬਾਪੂ ਦਾ ਸੰਸਕਾਰ ਕਰਕੇ ਫੁੱਲ ਲੈ ਕੇ ਘਰ ਨੂੰ ਆ ਗਏ। ਘਰੇ ਆਣ ਕੇ ਵਿਚਾਰ ਕੀਤੀ, ਪੰਡਤ ਨੂੰ ਸੱਦਿਆ, ਕਹਿਣ ਲੱਗੇ ਪੰਡਤਾ, ਉਹਨਾਂ ਜ਼ਮਾਨੇ 'ਚ ਭਲਿਓ ਗੁਰਦੁਆਰਿਆਂ ਦੇ ਪ੍ਰਕਾਸ਼ ਬਹੁਤ ਘੱਟ ਸਨ ਤੇ ਲੋਕ ਇੱਦਾਂ ਹੀ ਜਿਹੜਾ ਉਹ ਪਹਿਲਾਂ ਧਰਮ ਚੱਲਦੇ ਸੀ ਉਹਨਾਂ ਨੂੰ ਮੰਨਦੇ ਸੀ, ਜਿਨ੍ਹਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਾਤਾ ਦੇ ਦਰਸ਼ਨ ਕਰਦੇ ਸਨ, ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਵੀ ਉੱਥੇ ਜਾਂਦੇ ਸੀ। ਪਰ ਜਦੋਂ ਪਿਆਰਿਓ ਸੋਝੀ ਪਈ, ਉਸ ਵੇਲੇ ਉਹਨਾਂ ਨੂੰ ਸਮਝ ਲੱਗ ਗਈ ਤੇ ਫਿਰ ਉਹ ਗੁਰੂ ਵਾਲੇ ਬਣੇ ਤੇ ਫਿਰ ਸਾਡੇ ਉਹ ਗੁਰੂ ਬਣੇ। ਹੁਣ ਪਿਆਰਿਓ ਸੰਸਕਾਰ ਕਰਕੇ ਘਰੇ ਲੈ ਪੰਡਤ ਨੂੰ ਸੱਦਿਆ ਗਿਆ। ਇੱਕ ਵਧੀਆ ਸ਼ਨੀਲ ਦੀ ਉਹਨਾਂ ਨੇ ਇੱਕ ਗੁਥਲੀ ਸਵਾਈ, ਉਹਦੇ ਵਿੱਚ ਫੁੱਲ ਧੋ ਕੇ ਪਾਏ। ਪੰਡਤ ਨੂੰ ਸੱਦ ਕੇ ਕਿਹਾ, ਪੰਡਤਾ ਜਿੰਨੇ ਮਰਜ਼ੀ ਪੈਸੇ ਲੈ ਲਾ, ਸਾਡਾ ਬਾਪੂ ਹਰਿਦੁਆਰ ਪਹੁੰਚਣਾ ਚਾਹੀਦਾ। ਕਹਿਣ ਲੱਗਾ ਠੀਕ ਹੈ। ਮੰਤਰ ਜਾਪ ਕੀਤੇ, ਮਾਇਆ ਲਈ, ਗੁਥਲੀ ਪਕੜੀ, ਪਿੰਡੋਂ ਬਾਹਰ ਨਿਕਲਿਆ। ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਪਿਆਰਿਓ ਜਦੋਂ ਕੋਈ ਕਾਜ ਕਰਦੇ ਸੀ ਨਾ ਧੀ ਪੁੱਤਰ ਦਾ, ਤੇ ਉਹ ਲਿਖਵਾਉਂਦੇ ਸੀ ਪੰਡਤ ਦੇ ਕੋਲੋਂ, ਜਿਵੇਂ ਅੱਜ ਕੱਲ੍ਹ ਆਪਾਂ ਸਾਈ ਚਿੱਠੀ ਲਿਖੀ।
ਉਹਨਾਂ ਪੰਡਤ ਨੂੰ ਥੋੜ੍ਹਾ ਹੀ ਅੱਗੇ ਗਿਆ ਤੇ ਪਿੰਡ ਦੇ ਵਿੱਚ ਹੀ ਆ ਲਈ ਤੇ ਉਹ ਕਹਿਣ ਲੱਗੇ, ਪੰਡਤ ਜੀ ਕਿੱਧਰ ਚੱਲੇ ਹੋ? ਕਹਿੰਦਾ ਮੈਂ ਤਾਂ ਹਰਿਦੁਆਰ ਚੱਲਿਆ। ਕਹਿੰਦਾ ਤੈਨੂੰ ਤੇ ਅੱਠ ਦਿਨ ਲੱਗ ਜਾਣੇ ਆ, ਜਾਏਗਾ ਦੋ ਤਿੰਨ ਦਿਨ ਜਾਣ ਲੱਗਣ, ਦੋ ਤਿੰਨ ਦਿਨ ਆਉਣ ਲੱਗਣਗੇ, ਅਸੀਂ ਲੜਕੀ ਦਾ ਕਾਜ ਲਿਖਣਾ ਹੈ, ਕਾਜ ਭੇਜਣਾ ਹੈ, ਪਹਿਲਾਂ ਸਾਡਾ ਕੰਮ ਕਰ ਤੇ ਇਹਨੂੰ ਬਾਅਦ 'ਚ ਲੈ ਕੇ ਤੁਰ ਜਾਵੀਂ। ਕਹਿੰਦਾ ਮੈਨੂੰ ਹੁਕਮ ਹੋਇਆ ਵੀ ਇਹਨੂੰ ਬਾਪੂ ਨੂੰ ਛੱਡਣਾ ਨਹੀਂ ਜਿੰਨਾ ਚਿਰ ਤੱਕ ਹਰਿਦੁਆਰ ਨਾ ਅੱਪੜ ਜਾਏ। ਕਹਿਣ ਲੱਗਾ ਪੰਜਾਂ ਮਿੰਟਾਂ ਦਾ ਕੰਮ ਹੈ, ਇੱਥੇ ਗੁਥਲੀ ਕਿੱਕਲ ਦੇ ਨਾਲ ਟੰਗ ਦੇ ਤੇ ਦੋ ਮਿੰਟ ਲੱਗਣੇ ਆ, ਕਾਜ ਲਿਖ ਤੇ ਮੁੜ ਕੇ ਆਪਦੇ ਰਾਹ ਪੈ ਜੀ, ਨਾਲੇ ਤੇਰੇ ਚਾਰ ਪੈਸੇ ਬਣ ਜਾਣਗੇ। ਪੰਡਤ ਨੂੰ ਵੀ ਲਾਲਚ ਆ ਗਿਆ। ਹੁਣ ਪੰਡਤ ਨੇ ਗੁਥਲੀ ਨੂੰ ਕਿੱਕਰ ਦੇ ਨਾਲ ਟੰਗਿਆ ਪਿਆਰੇ ਤੇ ਘਰੇ ਜਾ ਕੇ ਉਹਦਾ ਕਾਜ ਲਿਖਣ ਲੱਗ ਪਿਆ। ਹੁਣ ਵਿਹਲੀ ਜਗ੍ਹਾ ਤੇ ਗੁਥਲੀ ਟੰਗੀ ਆ, ਉੱਥੇ ਕਾਂ ਆ ਗਏ। ਕਾਵਾਂ ਨੇ ਵੇਖਿਆ ਪਤਾ ਨਹੀਂ ਨਵੀਂ ਗੁਥਲੀ ਇਹਦੇ ਵਿੱਚ ਕੀ ਹੈ, ਕੱਲੀ ਕੱਲੀ ਹੱਡੀ ਖਿਲਾਰਤੀ ਤੇ ਗੁਥਲੀ ਵੀ ਲਾਹ ਕੇ ਥੱਲੇ ਸੁੱਟ। ਹੁਣ ਉਹਨਾਂ ਜ਼ਮਾਨਿਆਂ ਦੇ ਵਿੱਚ ਪਿਆਰੋ ਗੈਸਾਂ ਨਹੀਂ ਸੀ, ਉਹਨਾਂ ਜ਼ਮਾਨੇ 'ਚ ਚੁੱਲ੍ਹੇ ਮੱਚਦੇ ਸੀ। ਇੱਕ ਬੀਬੀ ਨੌਜਵਾਨ ਬਾਲਣ ਇਕੱਠਾ ਕਰ ਰਹੀ ਹੈ, ਬਾਲਣ ਇਕੱਠਾ ਕਰਦੀ ਕਰਦੀ ਨੂੰ ਉਹ ਮੀਟਰ ਡੂਢ ਮੀਟਰ ਜਿਹੜਾ ਕੱਪੜਾ ਜਦੋਂ ਨਵਾਂ ਦਿਸਿਆ ਤੇ ਕਹਿਣ ਲੱਗੀ ਇਹਨੂੰ ਲਿਜਾ ਕੇ ਮੈਂ ਕੁੜਤੀ ਬਣਾਉਣੀ ਹੈ। ਉਹਨਾਂ ਜ਼ਮਾਨੇ 'ਚ ਕੱਪੜਾ ਵੀ ਨਹੀਂ ਸੀ ਮਿਲਦਾ, ਵੱਡੇ ਘਰ ਸੀ, ਵੱਡੇ ਘਰ ਵਧੀਆ ਕੱਪੜਾ ਸੁਨੀਲ ਦਾ, ਜਾ ਕੇ ਕੁੜਤੀ ਬਣਾ ਕੇ ਗਲ ਪਾ ਲਈ ਤੇ ਉਹਨਾਂ ਦੇ ਘਰ ਹੀ ਕੰਮ ਕਰਦੀ ਸੀ ਜਿਨ੍ਹਾਂ ਦਾ ਬਾਪੂ ਸੀ। ਹੁਣ ਪਿਆਰਿਓ ਜਦੋਂ ਉਹਨਾਂ ਦੇ ਘਰ ਸਵੇਰੇ ਗਏ, ਬੀਬੀਆਂ ਨੇ ਵੇਖਿਆ ਕੱਪੜਾ ਤੇ ਸਿਆਣ ਲਿਆ, ਕਹਿਣ ਲੱਗੀਆਂ ਬਾਪੂ ਅਜੇ ਵੀ ਨਹੀਂ ਜਗਿਆ, ਇੱਥੇ ਹੀ ਹੈ। ਉਹਨਾਂ ਨੇ ਫਿਰ ਪੰਡਤ ਨੂੰ ਸੱਦਿਆ, ਕਹਿਣ ਲੱਗੇ ਪਹਿਲਾਂ ਬੀਬੀ ਤੂੰ ਦੱਸ ਵੀ ਇਹ ਤੂੰ ਕੁੜਤੀ ਕੱਪੜਾ ਕਿੱਥੋਂ ਲਿਆ? ਕਹਿੰਦੀ ਕਿੱਥੋਂ ਲੈਣਾ, ਮੈਂ ਤਾਂ ਬਾਲਣ ਚੁਗਣ ਗਈ ਸਾਂ, ਮੈਨੂੰ ਨਵਾਂ ਕੱਪੜਾ ਦੱਸਿਆ, ਮੈਂ ਕੁੜਤੀ ਸਵਾ ਲਈ। ਉਹਨੂੰ ਪੰਡਤ ਨੂੰ ਸੱਦਿਆ ਗਿਆ ਘਰ। ਜਦੋਂ ਪਿਆਰਿਓ ਪੰਡਤ ਆਇਆ ਤੇ ਸੰਗਤ ਵਾਹਵਾ ਜੁੜੀ ਹੋਈ, ਕਹਿਣ ਲੱਗੇ ਪੰਡਤਾ ਬੜਾ ਮਾੜਾ ਕੀਤਾ ਈ। ਕਹਿੰਦੇ ਇਤਨੀ ਮਾਇਆ ਤੈਨੂੰ ਦਿੱਤੀ ਸੀ ਵੀ ਤੂੰ ਇਹੀ ਕੰਮ ਕਰਨਾ ਹੋਰ ਨਹੀਂ ਕਰਨਾ। ਕਹਿਣ ਲੱਗਾ ਭਲਿਓ ਤੁਸੀਂ ਪੰਦਰਾਂ ਵੀਹ ਬੰਦੇ ਬਾਪੂ ਨੂੰ ਲੈ ਕੇ ਤੁਰੇ ਸੀ ਤੇ ਤੁਹਾਡਾ ਬਾਪੂ ਸਿਰੇ ਨਹੀਂ ਅੱਪੜਿਆ ਤੇ ਮੈਂ ਤਾਂ ਇਕੱਲਾ ਸਾਂ, ਮੇਰੇ ਕੋਲ ਕਿੱਥੇ ਜਾਂਦਾ ਸੀ। ਕਹਿਣ ਦਾ ਭਾਵ ਕਿ ਟਾਲਾ ਮਾਰਤਾ। ਗੱਲ ਜਿਹੜੀ ਅਸਲੀ ਹੈ, ਜਿਹੜੀ ਆਪਾਂ ਪਿਆਰਿਓ ਗੱਲ ਕਰ ਰਹੇ ਹਾਂ ਕਿ ਕਰਤ ਵਿਕਾਰ ਦੋ ਘਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਜਿਨ੍ਹਾਂ ਨੇ ਰਾਮ ਦਾ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਵਿੱਚ ਨਹੀਂ ਧਾਰਿਆ ਪਿਆਰੇ, ਉਹਨਾਂ ਦਾ ਐਸਾ ਹੀ ਅਸਰ ਹੁੰਦਾ ਹੈ, ਇੱਥੇ ਵੀ ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ, ਅਗਾਂਹ ਤੇ ਜਾ ਕੇ ਕੀ ਹੋਣੀ ਹੈ। ਭਰਨ ਪੋਖਣ ਸੰਗ ਔਧ ਬਿਹਾਨੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਪ੍ਰਸ਼ਾਦਾ ਛਕ ਲਿਆ, ਢਿੱਡ ਭਰਿਆ, ਕੰਮ ਮਾੜਾ ਮੋਟਾ ਹੋਇਆ ਕਰ ਲਿਆ, ਸੌਂ ਗਏ, ਸਵੇਰੇ ਉੱਠੇ ਫੇਰ ਆਪਣੇ ਵਾਹੇ ਲੱਗ ਗਏ। ਤੇ ਉਸ ਪਰਮੇਸ਼ਰ ਦੀ ਖਬਰ ਨਹੀਂ ਲਈ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸ਼ਰਨ ਸਮਰਾਥਿਆ ਗੋਚਰ ਸੁਆਮੀ, ਉਧਰ ਨਾਨਕ ਪ੍ਰਭ ਅੰਤਰਜਾਮੀ। ਐ ਮਾਲਕ, ਮੈਂ ਇਹ ਚੀਜ਼ਾਂ ਨੂੰ ਵੇਖ ਕੇ ਡਰਦਾ ਹੋਇਆ ਤੇਰੇ ਦਰ ਤੇ ਆਇਆ ਹਾਂ। ਐ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਬਾਹਰ ਸੁਆਮੀ, ਤੇਰੀ ਸ਼ਰਨ ਦੇ ਵਿੱਚ ਆ ਗਿਆ ਹੈ, ਤੂੰ ਸਾਡੀ ਰੱਖ ਲੈ, ਸਾਨੂੰ ਨਾਮ ਸਿਮਰਨ ਦੇ, ਅਸੀਂ ਇੱਥੇ ਵੀ ਸੁੱਖਾਂ ਦੀ ਪ੍ਰਾਪਤੀ ਕਰਕੇ ਜਾਈਏ, ਅੱਗੇ ਵੀ ਪਰਮੇਸ਼ਰ ਸਾਡੇ ਤੇ ਕਿਰਪਾ ਕਰੇ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਐਸੀਆਂ ਕਹਾਣੀਆਂ ਜਿਹੜੀਆਂ ਨੇ ਉਹ ਇਸ ਕਰਕੇ ਸਮਝਾਈਆਂ ਦੱਸੀਆਂ ਜਾਂਦੀਆਂ, ਸੌਖੀਆਂ ਸਮਝ ਵਿੱਚ ਆ ਜਾਂਦੀਆਂ ਸਿਮਰਨ ਦੇ ਨਾਲ ਜੁੜਨ ਵਾਸਤੇ। ਕੋਈ ਇਹ ਕੋਈ ਇਤਿਹਾਸਕ ਘਟਨਾ ਨਹੀਂ ਪਿਆਰਿਓ, ਇਹ ਆਮ ਸਮਾਜਿਕ ਗੱਲ ਹੈ। ਸਾਡੇ ਸਮਾਜਾਂ ਦੇ ਵਿੱਚ ਜੋ ਵਰਤਾਰੇ ਵਰਤਦੇ ਨੇ ਉਸ ਹਿਸਾਬ ਦੀ ਇਹ ਕਹਾਣੀ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਗੁਰਮਤਿ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ, ਪਰ ਸੰਬੰਧ ਜ਼ਰੂਰ ਹੈ ਕਿ ਸਿਮਰਨ ਕਰਾਂਗੇ ਤੇ ਪਿਆਰਿਓ ਪਾਰ ਉਤਾਰਾ ਹੋਵੇਗਾ, ਨਹੀਂ ਤੇ ਉਸ ਬਾਪੂ ਵਾਲਾ ਸਾਡਾ ਹਾਲ ਹੋਵੇਗਾ। ਸੋ ਆਓ ਜੀ, ਇੱਥੇ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।